ਸੁਰਤ ਸ਼ਬਦ ਸਾਖੀ ਮੇਰੀ ਸਿੰਘੀ, ਬਾਜੈ ਲੋਕ ਸੁਣੈ। ਪਤ ਝੋਲੀ ਮੰਗਣ ਕੈ।
ਕਹਿੰਦੇ ਤੂੰ ਕਿਸੇ ਨੂੰ ਦੋਸ਼ ਨਾ ਦੇ, ਦੋਸ਼ ਤੇ ਤੇਰੇ ਕਰਮਾਂ ਦਾ ਹੈ। ਓਏ ਭਲਿਆ, ਬਿੱਲੀ ਦਾ ਕੀ ਦੋਸ਼ ਹੈ? ਉਹ ਬਿੱਲੀ ਤੇ ਇੱਕ ਜਾਨਵਰ ਹੈ, ਉਹਨੇ ਤੇ ਰਸਤਾ ਲੰਘਣਾ ਸੀ, ਬਿੱਲੀ ਆਈ ਰਸਤਾ ਕੱਟ ਗਈ। ਤੂੰ ਕਿਹਾ ਬਿੱਲੀ ਰਸਤਾ ਕੱਟ ਗਈ, ਹੁਣ ਤੇ ਕੰਮ ਨਹੀਂ ਸੌਰਨਾ। ਖਾਲੀ ਟੋਕਰੇ ਵਾਲੀ ਕੋਈ ਭੈਣ ਬੀਬੀ ਮਿਲ ਗਈ, ਤੂੰ ਕਹਿ ਦਿੱਤਾ ਖਾਲੀ ਟੋਕਰੇ ਵਾਲੀ ਭੈਣ ਬੀਬੀ ਮਿਲ ਗਈ, ਹੁਣ ਤੇ ਕੰਮ ਨਹੀਂ ਸੌਰਨਾ। ਚੇਤੇ ਰੱਖੀ, ਜੇ ਘਰੋਂ ਨਿਤਨੇਮ ਕਰਕੇ ਤੁਰਿਆ, ਜੇ ਘਰੋਂ ਅਰਦਾਸ ਕਰਕੇ ਤੁਰਿਆ, ਤੇ ਤੇਰੇ ਸਾਹਮਣੇ ਲੱਖਾਂ ਟੋਕਰੇ ਖੜ ਕੇ ਲੋਕ ਖੜੇ ਹੋਣ, ਤੇਰੇ ਸਾਹਮਣੇ ਲੱਖਾਂ ਬਿੱਲੀਆਂ ਰਸਤਾ ਕੱਟ ਜਾਣ, ਚੇਤੇ ਰੱਖੀ ਤੇਰੇ ਕੰਮ ਨੂੰ ਕੋਈ ਨਹੀਂ ਕੱਟ ਸਕਦਾ। ਨਿਤਨੇਮ ਕਰਕੇ ਤੁਰਨ ਵਾਲਿਆ, ਉਦੋਂ ਰੱਬ 24 ਘੰਟੇ ਤੇਰੇ ਨਾਲ ਹੁੰਦਾ ਹੈ।